ਅਕਾਲੀ ਦਲ ਦਾ ਗ੍ਰਾਫ ਦਿਨ ਬਰ ਦਿਨ ਗਿਰਦਾ ਜਾ ਰਿਹਾ ਹੈ ਤੇ ਇਸ ਦੇ ਦੌਰਾਨ ਵੀ ਕਾਫੀ ਲੋਕ ਜਿਹੜੇ ਛੱਡ ਕੇ ਜਾ ਵੀ ਚੁੱਕੇ ਪਾਰਟੀ ਨੂੰ।
ਮੈਂ ਤਾਂ ਇਹੀ ਤਾਂ ਉਲਟਾ ਪਾਰਟੀ ਨੂੰ ਅਸੀਂ ਕਹਿ ਰਹੇ ਹਾਂ ਕਿ ਜੇ ਪਾਰਟੀ ਦਾ ਇਹ ਗ੍ਰਾਫ ਹੈ ਆਪਣਾ, ਜੇ ਆਪਣੀ ਪਾਰਟੀ ਨੀਚੇ ਗਿਰਦੀ ਹੈ ਜਾਂ ਗਿਰ ਗਈ ਹੈ ਤੇ ਨਵੇਂ ਫੇਸਿਸ ਲਿਆਉਣ। ਅੱਜ ਨਵੀਂ ਦੌੜ, ਨਵੀਂ ਰਫ਼ਤਾਰ ਨਾਲ ਨਵੇਂ ਨੌਜਵਾਨ ਹੀ ਭੱਜ ਸਕਦੇ ਨੇ, ਪੁਰਾਣੇ ਬਜ਼ੁਰਗ ਥੋੜ੍ਹਾ ਭੱਜ ਸਕਦੇ ਨੇ। ਜਿੱਤਾਂ ਹਾਰਾਂ ਤੋਂ ਬਾਅਦ ਵੀ ਆਨੰਦ ਮਾਣਨ ਵਾਲੇ ਜਿਹੜੇ ਸਾਡੇ ਬਜ਼ੁਰਗ ਸਾਹਿਬਾਨ, ਵੱਡੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਤਾਂ ਇੱਕ ਅੱਛੇ ਐਡਵਾਈਜ਼ਰਸ ਬਣਨਾ ਚਾਹੀਦਾ। ਕੁਰਸੀਆਂ ਤੇ ਵੀ ਅਸੀਂ ਬੈਠੀਏ, ਵੱਡੇ ਅਹੁਦਿਆਂ ਤੇ ਵੀ ਬੈਠੀਏ, ਤੇ ਆ ਨੌਜਵਾਨ ਸਾਡੇ ਪਿੱਛੇ ਝੰਡੇ ਤੇ ਡੰਡੇ ਚੱਕੀ ਰੱਖਣ। ਉਹ ਬਈ ਨੌਜਵਾਨ ਹੁਣ ਬਹੁਤ ਸਿਆਣਾ ਹੋ ਗਿਆ। ਤਾਂ ਤੁਸੀਂ ਕਾਂਗਰਸ ਲੈ ਲਓ ਜੀ, ਉਹਨਾਂ ਦਾ ਪਾਰਟੀ ਦਾ state president he is forty six seven years old, Raja Warring Sahib. Bhagwant Mann ਜੀ ਲੈ ਲਓ ਇੱਧਰੋਂ, ਅਮਨ ਅਰੋੜਾ ਜੀ ਲੈ ਲਓ ਇੱਧਰੋਂ, they are middle young ages. I am forty three years old, ਮੇਰੀ ਤਰਤਾਲੀ ਚੁਤਾਲੀ ਸਾਲ ਉਮਰ ਹੈ। ਮੈਂ ਸੱਠ ਸਾਲ, ਸੱਠ ਸਾਲਾਂ ਜਾ ਕੇ ਥੋੜ੍ਹੀ ਟਿਕਟ ਲਵਾਂਗਾ ਜੀ। ਮੈਂ ਹੁਣੇ ਹੀ ਲਵਾਂਗੇ, ਬਿਲਕੁਲ ਠੋਕ ਕੇ ਲਵਾਂਗੇ ਔਰ ਲੈਣੀ ਆਉਂਦੀ ਹੈ ਜੀ, ਏਡੀ ਕੋਈ ਗੱਲ ਨਹੀਂ। ਪਾਰਟੀ ਤੋਂ ਕਿਸੇ ਸੀਨੀਅਰ ਲੀਡਰ ਨੂੰ ਲਾਉਂਦੀ, ਫਿਰ ਅਸੀਂ ਇੱਕ ਤਰਫਾ ਹੀ ਚੱਲਾਂਗੇ, ਸਾਨੂੰ ਕੋਈ ਪਰਵਾਹ ਨਹੀਂ। ਸਾਡੇ ਨੌ ਮੈਂ ਆਜ਼ਾਦ ਲੜਾਂ ਚਾਹੇ ਕਿਸੇ ਨੂੰ ਲੜਾਵਾਂ।
ਸਿੱਧੇ ਤੌਰ ਤੇ ਆਜ਼ਾਦ ਲੜੋਗੇ?
ਦੋ ਹਜ਼ਾਰ ਸਤਾਰਾਂ ਜਦੋਂ ਸਾਨੂੰ ਗਿਆਰਾਂ ਬਾਰਾਂ ਐਮ ਐਲ ਏ ਮਿਲੇ ਸੀ, ਬੜੇ ਸੀਨੀਅਰ ਪੱਤਰਕਾਰ ਸਾਹਿਬਾਨਾਂ ਨੂੰ ਵੀ ਪਤਾ ਹੋਊਗਾ, ਤੁਹਾਨੂੰ ਸਾਰਿਆਂ ਨੂੰ, ਸੁਖਬੀਰ ਜੀ ਨੇ ਉਦੋਂ ਇਹ ਗੱਲ ਕਹੀ ਸੀ, ਅਸੀਂ ਉਹ ਨਵੇਂ ਚਿਹਰੇ ਲਾਵਾਂਗੇ। ਦੋ ਹਜ਼ਾਰ ਬਾਈ ਚ ਫਿਰ ਉਹੀ ਲਾ ਤੇ ਘੋੜੇ ਦਾ ਤੇ ਦੋ ਹਜ਼ਾਰ ਬਾਈ ਚ ਦਸ ਰਹਿ ਗਏ ਸੀ, ਅਗਲਿਆਂ ਨੇ ਬਾਨਵੇਂ ਕਰ ਲਏ। ਹੁਣ ਅਸੀਂ ਬੈਠੇ ਮੰਥਨ ਹੀ ਕਰੀ ਜਾਵਾਂਗੇ ਕਿ ਸਾਡੀ ਵਾਰੀ ਵੀ ਆਊ ਕੁਝ ਕਰਨ ਦੀ।
ਲੋਕ ਕਹਿੰਦੇ ਆ ਕਿ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਪਾਰਟੀ ਦਾ ਰੈਂਕ ਜਿਹੜਾ ਸੀ ਬਹੁਤ ਹਾਈ ਲੈਵਲ ਤੇ ਸੀ, ਉਹਨਾਂ ਨੇ ਕੰਮ ਬਹੁਤ ਕੀਤੇ ਸੀ, ਪਰ ਹੁਣ ਜਦੋਂ ਦੇ ਸੁਖਬੀਰ ਬਾਦਲ ਆਏ ਨੇ ਉਸ ਤੋਂ ਬਾਅਦ ਜਿਹੜੀ ਜਿਹੜੀ ਪਾਰਟੀ ਹੈ ਉਹ ਬਿਲਕੁਲ ਡਾਵਾਂਡੋਲ ਹੋ ਗਈ, ਥੱਲੇ ਜਾ ਰਹੀ ਹੈ।
ਸਾਨੂੰ ਸਾਡੀ ਫੌਜ ਨਵੀਂ ਤਿਆਰ ਕਰਨੀ ਪੈਣੀ ਹੈ ਜਿਹੜੀ ਭੱਜ ਭੱਜ ਲੋਕਾਂ ਦੇ ਘਰਾਂ 'ਚ ਜਾਵੇ, ਹਾਂਜੀ ਭਾਈ ਸੇਵਾ ਦੱਸੋ, ਹਾਂਜੀ। ਇੱਥੇ ਸਾਡੇ ਲੀਡਰ ਸਾਹਿਬਾਨ ਇਦਾਂ ਦੇ ਨੇ, ਉਹਨਾਂ ਦੇ ਘਰ ਕੋਈ ਭੱਜ ਕੇ ਚੱਲ ਜਵੇ, ਉਹ ਕਮਰੇ 'ਚੋਂ ਬਾਹਰ ਨਹੀਂ ਨਿਕਲਦੇ, ਬਾਹਰ ਕੁਰਸੀਆਂ ਦੇ ਵਿਚਾਰੇ ਬਹਿ ਬਹਿ ਮੁੜੇ ਆਉਂਦੇ ਨੇ। ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਇਸ ਗੱਲ ਲਈ ਐਪਰੀਸ਼ੀਏਟ ਕਰਦਾ, ਉਸ ਬੰਦੇ ਨੇ ਸਟੈਂਡ ਸਪਸ਼ਟ ਲਏ, ਨਸ਼ਿਆਂ ਲਈ ਬਲਡੋਜ਼ਰ ਚੱਲੇ, ਆਪਣੇ ਹੀ ਪੁਲਿਸ ਮੁਲਾਜ਼ਮ ਫੜ ਫੜ ਅੰਦਰ ਦੇ ਰਹੇ ਨੇ। ਉਹ ਭਗਵੰਤ ਮਾਨ ਸਰਕਾਰ ਜੇ ਕਰ ਰਹੀ ਹੈ ਨਾ, ਤੇ ਮੈਂ ਕਹਿੰਦਾ ਜੀ ਉਹ ਚੰਗੀ ਗੱਲ ਹੈ, ਨੌਜਵਾਨਾਂ ਦੀ ਜ਼ਿੰਦਗੀ ਨੂੰ ਬਚਾ ਰਹੇ ਨੇ ਜੀ। ਸੋ ਸੰਜੀਵ ਅਰੋੜਾ ਉਹਨਾਂ ਦਾ ਇੱਕ ਵਧੀਆ ਇਮਾਨਦਾਰ ਬੰਦਾ, ਚੰਗਾ ਕੈਂਡੀਡੇਟ ਹੈ, ਮੇਰਾ ਖਿਆਲ ਹੈ ਵੀ ਉਹ ਮਾੜਾ ਨਹੀਂ ਹੈ।
ਸਤਿ ਸ਼੍ਰੀ ਅਕਾਲ, city home news ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਆਉਣ ਵਾਲੇ ਸਮੇਂ ਦੇ ਵਿੱਚ ਜਿਮਨੀ ਚੋਣਾਂ ਆਉਣ ਵਾਲੀਆਂ ਤੇ ਜਿਮਨੀ ਚੋਣਾਂ ਦੇ ਵਿੱਚ ਹਰ ਪਾਰਟੀ ਆਪਣਾ ਆਪਣਾ ਕੈਂਡੀਡੇਟ ਛੱਡ ਰਹੀ ਹੈ ਤੇ ਫਿਲਹਾਲ ਅ, ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣਾ ਜਿਹੜਾ ਕੈਂਡੀਡੇਟ ਐਲਾਨਿਆ ਨਹੀਂ ਗਿਆ ਹਾਲੇ ਤੱਕ, ਪਰ ਜਸਪ੍ਰੀਤ ਸਿੰਘ ਜੀ ਹੋਬੀ ਜਿਹੜੇ ਸਾਡੇ ਨਾਲ ਮੌਜੂਦ ਨੇ, ਜੋ ਕਿ ਮੀਤ ਪ੍ਰਧਾਨ ਨੇ ਸ- ਅ, ਪਾਰਟੀ ਦੇ, ਤੇ ਹੁਣ ਅੱਜ ਉਹਨਾਂ ਨੇ ਦਾਅਵੇਦਾਰੀ ਭਰੀ ਹੈ ਇਸ ਟਿਕਟ ਦੇ ਵਾਸਤੇ, ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਸਵਾਗਤ ਕਰ ਲੈਂਦੇ ਹਾਂ ਉਹਨਾਂ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇਖਦੇ ਹੋ ਕਿ ਆਉਣ ਵਾਲੀ ਜਿਹੜੀਆਂ ਚੋਣਾਂ ਨੇ, ਇਹਨਾਂ ਦੇ ਵਿੱਚ ਤੁਸੀਂ ਦਾਅਵੇਦਾਰੀ ਭਰੀ ਹੈ, ਤੇ ਦਾਅਵੇਦਾਰੀ ਭਰਨ ਦੇ ਨਾਲ ਨਾਲ ਤੁਹਾਨੂੰ ਕੀ ਲੱਗਦਾ ਹੈ ਕਿ ਅ, ਤੁਹਾਡੀ ਇਸ ਅ, ਦਾਅਵੇਦਾਰੀ ਨੂੰ ਭਾਗ ਲੱਗਣਗੇ?
ਆ ਦੇਖੋ ਮੈਮ, ਗੱਲ ਇਹ ਹੈ, ਇਹ ਜਿਹੜਾ ਕੁਐਸਚਨ ਹੈ ਨਾ, ਇਹ ਤਾਂ it's God's master plan. ਭਾਗ ਲੱਗਣੇ ਆ, ਜੇ ਆਪਾਂ ਚੜ੍ਹਦੀ ਕਲਾ ਵਾਲੇ ਆ ਤਾਂ ਭਾਗ ਤਾਂ ਰੋਜ਼ ਹੀ ਲੱਗਦੇ ਨੇ।
ਜੀ।
ਰਹੀ ਗੱਲ ਦਾਅਵੇਦਾਰੀ ਦੀ, ਸਾਡਾ ਹੱਕ ਹੈ, we have democratic right, ਹਰ ਬੰਦੇ ਦਾ ਹੱਕ ਹੈ ਜੀ।
ਹੂੰ। ਜੀ।
ਔਰ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਜੀ ਪੰਚ ਸਰਪੰਚ ਬਣਨਾ, ਕਾਉਂਸਲਰ, ਐਮਐਲਏ, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣਨਾ, ਔਰ ਸੁਪਨਾ ਹੋਣਾ ਵੀ ਚਾਹੀਦਾ ਜੀ।
ਬਿਲਕੁਲ। ਹੂੰ। ਜੀ।
ਔਰ ਬਿਲਕੁਲ ਮੈਂ ਉਸੇ ਤਰਜ਼ ਤੇ ਆਪਣੇ ਭਵਿੱਖ ਨੂੰ ਦੇਖਦੇ ਹੋਏ, ਪਾਰਟੀ ਪ੍ਰਤੀ ਗਤੀ ਗਤੀਵਿਧੀਆਂ ਨੂੰ ਦੇਖਦੇ ਹੋਏ, ਸੋ ਮੈਂ ਦਾਅਵੇਦਾਰੀ ਜਿਹੜੀ ਆ ਉਹ ਬਿਲਕੁਲ ਰੱਖੀ ਹੈ ਜੀ ਪਾਰਟੀ ਅੱਗੇ।
ਸਰ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਅ, ਪਿਛਲੇ ਕਾਫੀ ਸਮੇਂ ਤੋਂ ਅਕਾਲੀ ਦਲ ਦਾ ਗ੍ਰਾਫ ਦਿਨ ਬਰ ਦਿਨ ਗਿਰਦਾ ਜਾ ਰਿਹਾ ਹੈ, ਤੇ ਇਸ ਦੇ ਦੌਰਾਨ ਵੀ ਕਾਫੀ ਲੋਕ ਜਿਹੜੇ ਛੱਡ ਕੇ ਜਾ ਵੀ ਚੁੱਕੇ ਪਾਰਟੀ ਨੂੰ, ਤੇ ਫਿਰ ਅ, ਤੁ- ਇਸ ਦੌਰਾਨ ਵੀ ਤੁਸੀਂ ਇਹਦੇ ਵਿੱਚ ਦੁਬਾਰਾ ਕੰਟੀਨਿਊ ਕਰਨਾ ਚਾਹੁੰਦੇ ਹੋ?
ਦੇਖੋ ਮੈਮ, ਗੱਲ ਪਤਾ ਕੀ ਹੈ, ਜਮਾਤ ਜਿਹੜੀ ਹੁੰਦੀ ਹੈ ਨਾ, ਠੀਕ ਹੈ, ਸਮ ਟਾਈਮਸ ਕਈ ਵਾਰੀ ਪਾਰਟੀਆਂ ਦਾ ਗ੍ਰਾਫ ਅਪ ਡਾਊਨ ਹੋ ਜਾਂਦਾ ਲੇਕਿਨ ਕਦੇ ਇਹ ਸੋਚ ਕੇ ਦਾਅ ਨਹੀਂ ਖੇਡਿਆ ਜਾਂਦਾ ਹੁੰਦਾ।
ਜੀ।
ਜੇ ਮੈਂ ਤਾਂ ਇਹੀ ਤਾਂ ਉਲਟਾ ਪਾਰਟੀ ਨੂੰ ਅਸੀਂ ਕਹਿ ਰਹੇ ਹਾਂ ਕਿ ਜੇ ਪਾਰਟੀ ਦਾ ਇਹ ਗ੍ਰਾਫ ਹੈ ਆਪਣਾ, ਜੇ ਆਪਣੀ ਪਾਰਟੀ ਨੀਚੇ ਗਿਰਦੀ ਹੈ ਜਾਂ ਗਿਰ ਗਈ ਹੈ, ਤੇ ਨਵੇਂ ਫੇਸਿਸ ਲਿਆਉਣ ਜਿਨ੍ਹਾਂ ਲੋਕਾਂ ਨੂੰ ਲੋਕ ਪਿਆਰ ਕਰਨ।
ਹੂੰ। ਜੀ। ਜੀ। ਹੂੰ।
ਅੱਜ ਨਵੀਂ ਦੌੜ, ਨਵੀਂ ਰਫ਼ਤਾਰ ਨਾਲ ਨਵੇਂ ਨੌਜਵਾਨ ਹੀ ਭੱਜ ਸਕਦੇ ਨੇ, ਪੁਰਾਣੇ ਬਜ਼ੁਰਗ ਥੋੜ੍ਹਾ ਭੱਜ ਸਕਦੇ ਨੇ।
ਜੀ। ਹੂੰ।
ਔਰ ਮੈਂ ਤਾਂ ਹੈਰਾਨ ਆ, ਕੋਰ ਕਮੇਟੀਆਂ 'ਚ, ਪਾਰਲੀਮੈਂਟਰੀ ਬੋਰਡਾਂ 'ਚ, ਵੱਡੇ ਵੱਡੇ ਅਹੁਦਿਆਂ ਤੇ ਤੇ ਸਾਰੀ ਉਮਰ ਜਿੱਤਾਂ ਹਾਰਾਂ ਤੋਂ ਬਾਅਦ ਵੀ ਆਨੰਦ ਮਾਣਨ ਵਾਲੇ ਜਿਹੜੇ ਸਾਡੇ ਬਜ਼ੁਰਗ ਸਾਹਿਬਾਨ, ਵੱਡੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਤਾਂ ਇੱਕ ਅੱਛੇ ਐਡਵਾਈਜ਼ਰਸ ਬਣਨਾ ਚਾਹੀਦਾ।
ਜੀ। ਜੀ।
ਪਰ ਉਹਨਾਂ ਦੀ ਸੋਚ ਕੀ ਹੈ ਵੀ ਅਸੀਂ ਜੰਗਾਂ ਵੀ ਅਸੀਂ ਲੜੀਏ, ਕੁਰਸੀਆਂ ਤੇ ਵੀ ਅਸੀਂ ਬੈਠੀਏ, ਵੱਡੇ ਅਹੁਦਿਆਂ ਤੇ ਵੀ ਬੈਠੀਏ, ਤੇ ਇਹ ਨੌਜਵਾਨ ਸਾਡੇ ਪਿੱਛੇ ਝੰਡੇ ਤੇ ਡੰਡੇ ਚੱਕੀ ਰੱਖਣ।
ਹੂੰ।
ਉਹ ਬਈ ਨੌਜਵਾਨ ਹੁਣ ਬਹੁਤ ਸਿਆਣਾ ਹੋ ਗਿਆ।
ਬਿਲਕੁਲ।
ਨੌਜਵਾਨ ਉੱਥੇ ਝੰਡੇ ਤੇ ਡੰਡੇ ਚੱਕੂ ਜਿੱਥੇ ਕੋਈ ਜੰਗ, ਜਿੱਥੇ ਕੋਈ ਵਕਾਰ ਨੂੰ ਲੈ ਕੇ ਸਵਾਲ ਖੜਾ ਹੋਊ।
ਹੂੰ।
ਜਿੱਥੇ ਇੱਕ ਸੀਨੀਅਰ ਲੀਡਰ ਹੀ ਕੋਈ ਪਾਰਟੀ ਦਾ ਕਵੇ ਵੀ ਅਸੀਂ ਊਂ ਤਾਂ ਘਰੋਂ ਦੀ ਜਾਣਾ ਹੋਵੇ ਮੋੜ ਤੱਕ ਤੇ ਸਾਡਾ ਸਰੀਰ ਨਹੀਂ ਅਲਾਓ ਕਰਦਾ, ਤੇ ਇਲੈਕਸ਼ਨ ਲੜਨ ਲਈ ਅਸੀਂ ਕੈਂਪੇਨ ਡੋਰ ਟੂ ਡੋਰ ਕਰ ਲਾਂਗੇ, ਇਹ ਤਾਂ ਡਬਲ ਫੇਸ ਨਹੀਂ ਚੱਲਦਾ ਮੈਡਮ।
ਹੂੰ। ਜੀ। ਹੂੰ।
ਅੱਜ ਆਉਣ ਵਾਲਾ ਸਮਾਂ ਨੌਜਵਾਨਾਂ ਦਾ।
ਜੀ।
ਤੁਸੀਂ ਇਹ ਮੈਂ ਐਗਜ਼ਾਮਪਲ ਦੇ ਦਿੰਦਾ, ਬੀਇੰਗ ਅ ਆ ਤੁਸੀਂ ਕਾਂਗਰਸ ਲੈ ਲਓ ਜੀ, ਉਹਨਾਂ ਦਾ ਪਾਰਟੀ ਦਾ state president, he is forty six seven years old, Raja Warring ਸਾਹਿਬ।
ਜੀ ਜੀ
ਭਗਵੰਤ ਮਾਨ ਜੀ ਲੈ ਲਓ ਇਧਰੋਂ, ਅਮਨ ਅਰੋੜਾ ਜੀ ਲੈ ਲਓ ਇਧਰੋਂ, they are middle young ages. B J P ਦੇ ਲੈ ਲਓ ਤੁਸੀਂ, ਦੇਸ਼ ਦੀ ਸਰਕਾਰ ਚ ਲੈ ਲਓ, ਸਾਰੇ ਮਿਡਲ ਯੰਗ ਏਜਸ ਨੇ।
ਸਰ, ਕੁਰਸੀ ਚੀਜ਼ ਹੀ ਇਦਾਂ ਦੀ, ਛੱਡਣ ਦਾ ਦਿਲ ਨਹੀਂ ਕਰਦਾ ਕਿਸੇ।
ਤੇ ਮੈਡਮ, ਫਿਰ ਪਾਰਟੀ ਨੂੰ ਜੇ ਹੋਰ ਥੱਲੇ ਸਿੱਟਣਾ ਤਾਂ ਫਿਰ ਭਾਈ ਇਹ ਜਿਹੜੇ ਸਾਡੇ ਸੀਨੀਅਰਸ ਨੇ, ਉਹ ਰੌਲਾ ਤਾਂ ਪਤਾ ਕੀ ਜੀ, ਕੁਝ ਕੁ ਸਾਡੇ ਸੀਨੀਅਰਸ ਪੰਜਾਬ 'ਚ ਨੇ ਜਿਹੜੇ ਸੁਖਬੀਰ ਜੀ ਨੂੰ ਫਰੇਮ 'ਚ ਲੈ ਕੇ ਬੈਠੇ ਨੇ, ਉਹ ਉਹੀ ਕੁਛ ਕਰਾਈ ਜਾਂਦੇ ਨੇ ਜੋ ਉਹਨਾਂ ਨੂੰ ਚੰਗਾ ਲੱਗਦਾ।
ਹੂੰ ਹੂੰ ਹੂੰ
ਇਹ it is not a manner actually. Manner ਇਹ ਹੁੰਦਾ ਕਿ ਆਪਾਂ ਆਪਣੇ ਆਪ ਨੂੰ ਐਨਾਲਿਸਿਸ ਕਰੀਏ ਕਿ ਆਪਾਂ ਖੜੇ ਕਿੱਥੇ ਹਾਂ ਜੀ।
ਬਿਲਕੁਲ।
ਅੱਜ ਤੁਹਾਡੇ ਲੁਧਿਆਣੇ ਤੋਂ ਲੈ ਕੇ ਆਪਣੇ ਪੰਜਾਬ ਸਾਰੇ ਆਈਏਐਸ, ਆਈਪੀਐਸ ਅਫਸਰ ਨੌਜਵਾਨ ਮੁੰਡੇ ਕੁੜੀਆਂ ਨੇ।
ਹੂੰ
ਇਹਦਾ ਮਤਲਬ ਇਹ ਥੋੜ੍ਹਾ ਹੈ ਕਿ ਹੁਣ ਬਜ਼ੁਰਗ ਜਿਹੜੇ ਸੱਠ ਸਾਲ ਤੋਂ ਬਾਅਦ ਇੱਦਾਂ ਤਾਂ ਉਹ ਕਹਿਣਗੇ ਕੱਲ੍ਹ ਨੂੰ ਅਸੀਂ ਸਾਨੂੰ ਰਿਟਾਇਰ ਨਾ ਕਰੋ ਜੀ, ਅਸੀਂ ਅੱਸੀ ਅੱਸੀ ਸਾਲ ਤੱਕ ਜੌਬ ਕਰਦੇ ਹਾਂ।
ਹੂੰ
ਇੱਕ ਯੰਗ ਐਂਡ ਓਲਡ ਮਾਈਂਡ ਜਿਹੜਾ ਹੁੰਦਾ ਨਾ, ਜਨਰੇਸ਼ਨ ਗੈਪ ਹੈ, ਸੋਸ਼ਲ ਮੀਡੀਆ ਦਾ ਟਾਈਮ ਹੈ, ਦੌੜ ਦੀ ਰਫ਼ਤਾਰ ਤੇਜ਼ ਹੈ, ਜੋ ਨੌਜਵਾਨ ਭੱਜ ਸਕਦਾ ਹੈ, ਸਾਡੇ ਬਜ਼ੁਰਗ, ਹਾਂ, ਸਾਡੇ ਬਜ਼ੁਰਗ ਲੀਡਰ ਸਾਹਿਬਾਨ ਸਾਨੂੰ ਐਡਵਾਈਜ਼ਰੀ ਬਹੁਤ ਅੱਛੀ ਦੇ ਸਕਦੇ ਨੇ, ਉਹਨਾਂ ਦੇ ਤਜਰਬੇ ਸਾਨੂੰ ਦੇ ਸਕਦੇ ਨੇ, ਪਰ ਜੇ ਉਹ ਕਹਿਣ ਵੀ ਜੰਗ ਉਹਨਾਂ ਨੇ ਲੜਨੀ ਹੈ ਤਾਂ it's not possible ਨਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਅਸੀਂ ਲੜਾਂਗੇ ਜੀ, ਠੋਕ ਕੇ ਲੜਾਂਗੇ।
ਹੂੰ ਆਉਣ ਵਾਲੇ ਦਿਨਾਂ 'ਚ ਜ- ਅਗਰ ਤੁਹਾਨੂੰ ਇਹਦੀ ਦਾਅਵੇਦਾਰੀ ਨਹੀਂ ਮਿਲਦੀ ਸੀਟ ਦੀ, ਫਿਰ ਤੁਹਾਡਾ ਕੀ ਰੁਖ ਹੋਏਗਾ?
Madam, it is too early to say anything, ਪਰ ਇਹ ਤਾਂ ਗੱਲ ਸਪਸ਼ਟ ਹੈ, ਜੇ ਪਾਰਟੀ ਇਸ ਡੈਕੋਰਮ ਨੂੰ ਨਹੀਂ ਮੇਨਟੇਨ ਕਰਦੀ ਵੀ ਨੌਜਵਾਨਾਂ ਨੂੰ ਅਸੀਂ ਮੌਕੇ ਹੀ ਨਹੀਂ ਦੇਣੇ, ਤਾਂ ਫਿਰ ਮੈਡਮ ਹੁਣ ਅੱਜ I am forty three years old, ਮੇਰੀ ਤਰਤਾਲੀ ਚੁਤਾਲੀ ਸਾਲ ਉਮਰ ਹੈ, ਮੈਂ ਸੱਠ ਸਾਲ ਸੱਠਾਂ ਸਾਲਾਂ 'ਚ ਜਾ ਕੇ ਥੋੜ੍ਹੀ ਟਿਕਟ ਲਵਾਂਗਾ ਜੀ।
ਹੂੰ ਹੂੰ
ਮੈਂ ਹੁਣੇ ਹੀ ਲਵਾਂਗੇ, ਬਿਲਕੁਲ ਠੋਕ ਕੇ ਲਵਾਂਗੇ ਔਰ ਲੈਣੀ ਆਉਂਦੀ ਹੈ ਜੀ, ਏਡੀ ਕੋਈ ਗੱਲ ਨਹੀਂ।
ਬਿਲਕੁਲ। ਹੂੰ ਹੂੰ
ਬਿਲਕੁਲ ਆ ਹੁਣ ਮੈਂ ਆਉਣ ਵਾਲੇ ਦਿਨਾਂ 'ਚ ਵੱਡਾ ਇਕੱਠ ਕਰਨਾ ਜੀ, ਅਸੀਂ ਪੂਰਾ ਆਪਣੇ ਪਾਰਟੀ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੇ, ਜੇ ਫਿਰ ਵੀ ਉਹ ਨਹੀਂ ਮੰਨਦੇ। ਹਾਂ, ਸੁਖਬੀਰ ਜੀ ਦੀ ਮੈਂ ਬੜੀ ਇੱਜ਼ਤ ਕਰਦਾ ਜੀ, he is a gentleman and well renowned personality.
ਹੂੰ
ਉਹਨਾਂ ਖਿਲਾਫ ਮੈਂ ਨਾ ਕਦੇ ਬੋਲਿਆ ਨਾ ਬੋਲਣਾ, ਪਰ ਜੇ ਪਾਰਟੀ ਇਹ ਤੋਂ ਕਿਸੇ ਸੀਨੀਅਰ ਲੀਡਰ ਨੂੰ ਲਾਉਂਦੀ, ਫਿਰ ਅਸੀਂ ਇੱਕ ਤਰਫਾ ਹੀ ਚੱਲਾਂਗੇ ਜੀ, ਸਾਨੂੰ ਕੋਈ ਪਰਵਾਹ ਨਹੀਂ।
ਜੀ। ਹੂੰ ਮਤਲਬ ਸਿੱਧੇ ਤੌਰ ਤੇ ਆਜ਼ਾਦ ਲੜੋਗੇ ਫਿਰ?
ਸਾਡੇ ਨੌਜਵਾਨ, ਮੈਂ ਆਜ਼ਾਦ ਲੜਾਂ ਚਾਹੇ ਕਿਸੇ ਨੂੰ ਲੜਾਵਾਂ, ਤੇ ਚਾਹੇ ਇਕੱਲੇ ਇਕੱਲੇ ਨੂੰ ਫੋਨ ਤੇ ਕਹੀਏ ਵੀ ਕੀ ਕਰਨਾ ਭਾਈ।
ਹੂੰ
ਅਕਸਰ ਸਾਨੂੰ ਪਿਆਰ ਕਰਨ ਵਾਲੇ ਆ, ਤੁਹਾਡੀ ਵੀਡੀਓ ਜਦੋਂ ਚੱਲੇਗੀ ਮੇਰੇ ਪਲੇਟਫਾਰਮ ਤੇ, ਤੇ ਤੁਸੀਂ ਦੇਖਿਓ ਲੋਕ ਥੱਲੇ ਕੀ ਲਿਖਣਗੇ, ਕਹਿਣਗੇ ਭਾਈ ਮੁੰਡਾ ਮਿਹਨਤੀ ਹੈ, ਚੰਗਾ।
ਹੂੰ ਜੀ। ਹੂੰ
ਅੱਜ ਤੱਕ ਤਾਂ ਕੁਛ ਇੱਦਾਂ ਦਾ ਕੀਤਾ ਨਹੀਂ ਵੀ ਲੋਕ ਲੇਬਲਾਈਜ਼ ਨੂੰ ਬੜਿਆਂ ਨੇ ਰੁਪਈਏ ਬਣਾਏ ਨੇ ਆ ਰੇਤਾ ਵੇਚ ਵੇਚ, ਨਸ਼ਾ ਵੇਚ ਵੇਚ, ਆ ਪ੍ਰਾਪਰਟੀਆਂ ਦੇ ਕਬਜ਼ੇ ਕਰ ਕਰ ਬੜੀਆਂ ਪਾਰਟੀਆਂ ਦੇ ਬੜੇ ਨੌਜਵਾਨਾਂ ਨੇ ਬਣੇ।
ਜੀ। ਹੂੰ
ਅਸੀਂ ਕੀ ਬਣਾਇਆ?
ਹੂੰ
ਅਸੀਂ ਇੱਜ਼ਤ ਕਮਾਈ ਹੈ ਜੀ। ਘਰੋਂ ਦੁਪਹਿਰੇ ਖਾਣਾ ਆਉਂਦਾ, ਅਸੀਂ ਨਹੀਂ ਹੋਟਲਾਂ 'ਚ ਜਾ ਕੇ ਖਾਣੇ ਖਾਂਦੇ ਕਿਉਂਕਿ ਸਾਡੇ ਕੋਲ ਨਾ ਇਹੋ ਜਿਹੇ ਪੈਸੇ ਕਮਾਏ ਨਾ ਹੈਗੇ ਨੇ।
ਜੀ।
ਪਰ ਸੰਗਤ ਜਿਹੜੀ ਹੈ, ਸੰਗਤ ਦਾ ਪਿਆਰ ਹੈ ਨਾ ਜਿਹੜਾ, ਮੈਂ ਵਾਅਦਾ ਕਰਦਾ ਜੇ ਪਾਰਟੀ ਮੌਕਾ ਦਿੰਦੀ ਹੈ, ਬੜੇ ਸ਼ਹਿਰ ਦੇ ਪੱਤਰਕਾਰ ਸਾਹਿਬਾਨ ਹੀ ਇਹ ਗੱਲ ਕਹਿੰਦੇ ਲੋਕਾਂ ਨੂੰ ਵੀ ਜਿੰਨੀਆਂ ਪਿਛਲੀ ਵਾਰ ਸਾਡੀ ਵੈਸਟ ਨੂੰ ਵੋਟਾਂ ਪਈਆਂ, ਉਸ ਤੋਂ ਵੱਧ ਹੀ ਲੈ ਕੇ ਜਾਵਾਂਗੇ, ਘੱਟ ਨਹੀਂ ਲੈ ਕੇ ਜਾਵਾਂਗੇ।
ਜੀ।
ਪਾਰਟੀ ਮੌਕਾ ਦੇਵੇ।
ਜੀ, ਅ, ਜਿਵੇਂ ਕਿ ਹੁਣ ਇਹ ਵੀ ਅ, ਦੇਖਣ ਚ ਮਿਲਿਆ ਕਿ ਹੁਣ ਪਾਰਟੀ ਬੜੀ ਵੱਡੀ ਮਾਤਰਾ ਦੇ ਵਿੱਚ ਭਰਤੀਆਂ ਕਰ ਰਹੀ ਹੈ, ਫਿਰ ਉਹ ਭਰਤੀਆਂ VOTING bank ਦੇ ਵਿੱਚ ਕਿਉਂ ਨਹੀਂ ਐਡਜਸਟ ਹੁੰਦੀਆਂ?
ਦੇਖੋ ਮੈਡਮ, ਇਹ ਨਾ the many things are happening for the membership issue. Akal Takht Sahib the issue ਹੈ, ਸਾਡੇ ਪ੍ਰਧਾਨ ਸਾਹਿਬ, ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਜੀ ਬਾਦਲ ਤੇ ਉਹਨਾਂ ਦੀ ਲੀਡਰਸ਼ਿਪ ਵੱਲੋਂ ਮੈਂਬਰਸ਼ਿਪ ਹੋ ਰਹੀ ਹੈ। ਦੇਖੋ, ਗੱਲ ਪਤਾ ਕੀ ਹੈ, ਮੈਂ ਪਾਰਟੀ ਦੇ ਇਨ ਡੈਕੋਰਮ ਪਾਰਟੀ ਦਾ ਹੀ ਸਿਪਾਹੀ ਹਾਂ, ਪਾਰਟੀ ਦਾ ਹੀ ਨੁਮਾਇੰਦਾ। ਮੇਰੇ ਲਈ ਪਾਰਟੀ ਮੋਸਟ ਇੰਪੋਰਟੈਂਟ ਹੈ ਤੇ ਅਸੀਂ ਤਾਂ ਇਹੀ ਕਹਾਂਗੇ, what the party has done, ਜਿਹੜੀ ਪਾਰਟੀ ਨੇ ਮੈਂਬਰਸ਼ਿਪ ਕੀਤੀ ਹੈ, ਜੋ ਵੀ ਕੀਤੀ, ਅਸੀਂ ਤਾਂ ਜੀ ਉਹਨੂੰ ਹੀ ਮੰਨਣਾ।
ਜੀ।
ਠੀਕ ਹੈ, ਮੇਰੀ ਕੋਈ ਪਾਰਟੀ ਪ੍ਰਤੀ ਨਾਰਾਜ਼ਗੀ ਨਹੀਂ ਹੈ, ਪਾਰਟੀ ਪ੍ਰਧਾਨ ਪ੍ਰਤੀ ਨਾਰਾਜ਼ਗੀ ਨਹੀਂ ਹੈ, ਟਿਕਟ ਜਾਂ ਲੁਧਿਆਣਾ ਵੈਸਟ ਨੂੰ ਲੈ ਕੇ ਵੀ ਕੋਈ ਹਾਰਡ ਨਾਰਾਜ਼ਗੀ ਨਹੀਂ ਹੈ। ਨਾਰਾਜ਼ਗੀ ਇਹ ਹੈ ਕਿ ਜੇ ਪਾਰਟੀ ਗਰੋ ਕਰਨੀ ਹੈ ਤੇ ਭਾਈ ਪਰ ਉਹ ਸਾਡੀ ਤਾਂ ਯੂਨੀਵਰਸਲ ਮੰਗ ਹੈ, ਨੌਜਵਾਨਾਂ ਨੂੰ ਟਿਕਟ ਦੇਣ। ਹੁਣ ਮੈਨੂੰ ਚਲੋ ਸਪੋਜ਼ ਕਰੋ ਪਾਰਟੀ ਇੰਟੈਲੀਜੈਂਸ ਕਹਿੰਦੀ ਹੈ ਵੀ ਹੌਬੀ ਨਹੀਂ ਡਿਜ਼ਰਵ ਕਰਦਾ, ਠੀਕ ਹੈ ਭਾਈ, ਹੋਰ ਮਿਹਨਤ ਕਰਾਂਗੇ, ਸਤਾਈ ਚ ਇਹੀ ਪਾਰਟੀ ਕਹੂਗੀ ਹੌਬੀ ਹੀ ਡਿਜ਼ਰਵ ਕਰਦਾ। ਨਾ ਤਾਂ ਆਪਣੇ ਕੋਈ ਮੁਕੱਦਰ ਖੋ ਸਕਦਾ, ਨਾ ਆਪਣੀ ਕੋਈ ਕਲਾ ਖੋ ਸਕਦਾ। ਪਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਪਾਰਟੀ ਲੈਵਲ ਤੇ ਜੋ ਪਾਰਟੀ ਪ੍ਰੈਜ਼ੀਡੈਂਟ ਨੇ ਵੈਸਟ ਨੂੰ ਲੈ ਕੇ ਡਿਸੀਜਨ ਲੈਣਾ, ਕਨਸਟੀਚੁਐਂਸੀ ਨੂੰ, it will be the foundation of the twenty twenty-seven ਜਿਹੜੀਆਂ ਇਲੈਕਸ਼ਨਾਂ ਹੋਣੀਆਂ।
ਜੀ।
ਜੇ ਪਾਰਟੀ ਨਵੇਂ ਫੇਸਿਸ ਨੂੰ ਨਹੀਂ ਲਾਉਂਦੀ ਫੀਲਡ 'ਚ ਨਹੀਂ, ਤਾਂ ਫਿਰ ਪਾਰਟੀ ਦਾ ਗ੍ਰਾਫ ਡਾਊਨ ਹੋਊਗਾ। ਦੋ ਹਜ਼ਾਰ ਸਤਾਰਾਂ ਜਦੋਂ ਸਾਨੂੰ ਗਿਆਰਾਂ ਬਾਰਾਂ ਐਮਐਲਏ ਮਿਲੇ ਸੀ, ਬੜੇ ਸੀਨੀਅਰ ਪੱਤਰਕਾਰ ਸਾਹਿਬਾਨਾਂ ਨੂੰ ਵੀ ਪਤਾ ਹੋਊਗਾ, ਤੁਹਾਨੂੰ ਸਾਰਿਆਂ ਨੂੰ, ਸੁਖਬੀਰ ਜੀ ਨੇ ਉਦੋਂ ਇਹ ਗੱਲ ਕਹੀ ਸੀ, ਅਸੀਂ ਉਹ ਨਵੇਂ ਚਿਹਰੇ ਲਾਵਾਂਗੇ। ਦੋ ਹਜ਼ਾਰ ਬਾਈ 'ਚ ਫਿਰ ਉਹੀ ਲਾ ਤੇ ਘੋੜੇ ਦਾ ਤੇ ਬਈ ਘੋੜੇ ਸਾਡੇ ਜਿਹੜੇ ਬਜ਼ੁਰਗ ਸਾਹਿਬਾਨ ਨੇ, ਉਹ ਉਹਨਾਂ ਦੀ ਰਫ਼ਤਾਰ ਹੋ ਸਕਦਾ ਹੈ ਥੋੜੀ ਜਿਹੀ ਘਟੀ ਹੋਵੇ ਉਹਨਾਂ ਦੇ, ਪਰ ਤਜਰਬੇ ਤਾਂ ਬਹੁਤ ਨੇ।
ਬਿਲਕੁਲ।
ਅਸੀਂ ਕਹਿੰਦੇ ਆ ਉਹ ਉਹ ਤਜਰਬੇ ਸਗੋਂ ਸਾਨੂੰ ਨੌਜਵਾਨਾਂ ਨੂੰ ਦੇ ਕੇ ਨਵੇਂ ਫੇਸਿਸ ਲਾਉਣ। ਤਾਂ ਹੀ ਕੇਜਰੀਵਾਲ ਸਾਹਿਬ ਦੀ ਪਾਰਟੀ ਆਮ ਆਦਮੀ ਪਾਰਟੀ ਦੀ ਤੁਹਾਨੂੰ ਇਸ ਦੋ ਹਜ਼ਾਰ ਬਾਈ ਦੀ ਤੁਹਾਨੂੰ ਜੇ ਯਾਦ ਹੋਵੇ, ਦੋ ਹਜ਼ਾਰ ਸਤਾਰਾਂ ਚ ਉਹਨਾਂ ਦੇ ਇੱਕੀ ਤੋਂ ਬਾਈ ਐਮਐਲਏ ਸੀ।
ਜੀ। ਬਿਲਕੁਲ।
ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਦਸ ਐਮਐਲਏ ਛੱਡ ਚੁੱਕੇ ਸੀ ਪਾਰਟੀ, ਗਿਆਰਾਂ ਬਾਰਾਂ ਰਹਿ ਗਏ ਸੀ। ਪਰ ਉਸ ਪਾਰਟੀ ਨੇ ਕੀ ਕੀਤਾ? ਉਹਨਾਂ ਨੇ ਨਵੇਂ ਨੌਜਵਾਨ ਪਿੰਡਾਂ ਚੋਂ, ਸ਼ਹਿਰਾਂ ਚੋਂ ਚੱਕ ਕੇ ਲਾਏ, ਭਾਵੇਂ ਦੂਜੀਆਂ ਪਾਰਟੀਆਂ ਦੇ ਲਾਏ।
ਜੀ।
ਮੈਂ ਐਵੇਂ ਉਹਨਾਂ ਦੀ ਪਾਰਟੀ ਦੀ ਬਦਨਾਮੀ ਕਰੀ ਜਾਵਾਂ ਯਾਰ, ਉਹ ਸਰਕਾਰ ਬਣਾ ਗਏ। ਜੋ ਜੀਤਾ ਵਹੀ ਸਿਕੰਦਰ।
ਜੀ।
ਮੈਂ ਕਹੀ ਜਾਵਾਂ ਐਵੇਂ ਆਮ ਆਦਮੀ ਪਾਰਟੀ ਫਲਾਣੀ ਜੀ, ਢਿੰਗੜੀ ਜੀ, ਮੈਨੂੰ ਬਾਹਲਾ ਨਾ ਜੀ ਕਿਸੇ ਤੇ ਦੁਸ਼ਮਣਬਾਜ਼ੀ ਕਰਨੀ ਬਹੁਤੀ ਚੰਗੀ ਨਹੀਂ ਲੱਗਦੀ।
ਕਿਹਾ ਜਾਂਦਾ ਕਿ ਦੁਸ਼ਮਣ ਅਗਰ ਸਟਰੋਂਗ ਹੋਵੇ ਨਾ, ਅਗਰ ਚੰਗਾ ਹੋਵੇ, ਖੂਬੀਆਂ ਉਹਦੇ ਚੋਂ ਵੀ ਲੈ ਲੈਣੀਆਂ ਚਾਹੀਦੀਆਂ।
ਮੈਂ ਤਾਂ ਖੁਦ ਕਹਿਣਾ, ਦੋ ਹਜ਼ਾਰ ਬਾਈ ਚ ਦਸ ਰਹਿ ਗਏ ਸੀ, ਅਗਲਿਆਂ ਨੇ ਬਾਨਵੇਂ ਕਰ ਲਏ।
ਬਿਲਕੁਲ।
ਹੁਣ ਅਸੀਂ ਬੈਠੇ ਮੰਥਨ ਹੀ ਕਰੀ ਜਾਵਾਂਗੇ ਕਿ ਸਾਡੀ ਵਾਰੀ ਵੀ ਆਊ ਕੁਝ ਕਰਨ ਦੀ? ਅਸੀਂ ਘੁੰਮ ਕੇ ਉਹੀ ਕੋਰ ਕਮੇਟੀ ਦੇ ਮੈਂਬਰ, ਉਹੀ ਪਾਰਲੀਮੈਂਟਰੀ ਬੋਰਡ ਦੇ, ਉਹੀ ਸਾਡੇ ਜ਼ਿਲ੍ਹਾ ਜਥੇਦਾਰ, ਉਹੀ ਸਾਡੇ ਸੂਬਿਆਂ ਦੇ ਜਥੇਦਾਰ। ਉਹ ਸੁਖਬੀਰ ਜੀ ਨੂੰ ਬੇਨਤੀ ਇਹ ਕਰਦੇ ਆ ਕਿ ਭਾਈ ਨਵੇਂ ਚਿਹਰਿਆਂ ਨੂੰ ਲਾਓ। ਮੈਨੂੰ ਨਹੀਂ ਸਪੋਜ਼ ਲਾਉਣਾ ਆ। ਸੈਕਿੰਡ ਪਰਉਪਕਾਰ ਘੁੰਮਣ ਸਿੰਘ is very much interested. ਉਹ ਲਾਇਰ ਨੇ, ਸ਼ਹਿਰ ਦੇ ਪ੍ਰਧਾਨ ਰਹੇ ਨੇ, ਪਾਰਟੀ ਦੇ ਲੀਗਲ ਵਿੰਗ ਦੇ ਪ੍ਰਧਾਨ ਰਹੇ ਨੇ, ਫਾਈਨੈਂਸ਼ੀਅਲੀ, ਮੈਂਟਲੀ, ਫਿਜ਼ੀਕਲੀ ਉਹ ਵੀ ਸਾਡੇ ਵਾਂਗੂ ਵੈਲ ਰਿਨਾਊਂਡ ਐਕਟਿਵ ਨੇ।
ਬਿਲਕੁਲ।
ਉਹਨਾਂ ਨੂੰ ਦੇ ਦੇਣ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਜੀ।
ਮੈਂ ਕੋਈ ਮੂੰਹ ਥੋੜੀ ਬਣਾਉਣ ਵਾਲਾ ਬੰਦਾ ਵੀ ਹਾਂ ਮੈਨੂੰ ਨਹੀਂ ਦਿੱਤੀ ਤਾਂ ਜੀ ਹੁਣ ਮੈਂ ਪਾਰਟੀ ਛੱਡ ਕੇ ਹੋ ਗਿਆ। ਉਹਨਾਂ ਨੂੰ ਦੇ ਦੇਣ, ਮੈਨੂੰ ਕੀ ਪ੍ਰੋਬਲਮ ਹੈ? ਮੈਂ ਉਹਨਾਂ ਦੀ ਸਪੋਰਟ ਕਰੂੰ।
ਜੀ।
ਹੋਆ ਸਾਡਾ ਜ਼ਿਲ੍ਹਾ ਪ੍ਰਧਾਨ ਹੈ ਭੁਪਿੰਦਰ ਸਿੰਘ ਭਿੰਦਾ, ਉਹਨਾਂ ਨੂੰ ਦੇ ਦੇਣ, ਮੈਨੂੰ ਕੀ ਇਤਰਾਜ਼ ਹੈ ਜੀ? ਮੈਂ ਉਹਨਾਂ ਲਈ ਮਿਹਨਤ ਕਰ ਲਾਂਗੇ ਜੀ। ਫਰਕ ਤਾਂ ਇਹ ਹੈ ਕਿ ਮੈਨੂੰ ਟਿਕਟ ਕਿ ਕਿਸੇ ਨੂੰ ਵੀ ਨਹੀਂ।
ਜੀ।
ਫਰਕ ਦੋਨਾਂ ਗੱਲਾਂ 'ਚ।
ਜੀ।
ਮੇਰੀ ਜਿਹੜੀ ਮੰਗ ਹੈ, ਉਹ ਯੂਨੀਵਰਸਲ ਮੰਗ ਹੈ ਕਿ ਨੌਜਵਾਨ ਚਿਹਰੇ ਇਹ ਲਾਉਣ।
ਜੀ।
ਲੜਾਈ ਲੜਾਂਗੇ ਠੋਕ ਕੇ। ਆ ਦੇਖੋ, ਬਾਰਾਂ ਦੇ ਬਾਨਵੇਂ ਕਰਤੇ ਅਗਲਿਆਂ ਨੇ।
ਬਿਲਕੁਲ।
ਹੈ ਅਸੀਂ ਜਿੰਨਾ ਮਰਜ਼ੀ ਉਹਨਾਂ ਦੇ ਚੱਕੜ ਪਾਈ ਜਾਈਏ, ਮੈਂ ਬੀਇੰਗ ਅਕਾਲੀ ਦਲ ਐਵੇਂ ਕਹੀ ਜਾਂ ਫਲਾਣਾ, why they have formed the government of state? ਨਵੇਂ ਚਿਹਰਿਆਂ ਕਰਕੇ ਤੁਸੀਂ ਦੇਖੋ ਇਹਨਾਂ ਦੇ ਕਿੰਨੇ ਨੌਜਵਾਨ ਸਧਾਰਨ ਘਰਾਂ ਦੇ। ਮੈਂ ਦੇਖੋ ਜੀ, ਮੈਂ ਸਧਾਰਨ ਪਰਿਵਾਰ ਦਾ ਮੁੰਡਾ।
ਜੀ।
ਜੇ ਮੈਨੂੰ ਲੋਕ ਪਿਆਰ ਕਰਦੇ ਨੇ, ਲੋਕ ਮੈਨੂੰ ਵੋਟ ਪਾ ਦੇਣਗੇ।
ਬਿਲਕੁਲ।
ਨਹੀਂ ਕਰਦੇ ਹੋਣਗੇ, ਅਸੀਂ ਆਪਣੇ 'ਚ ਭਾਈ ਚੇਂਜਸ ਲਿਆਵਾਂਗੇ। ਜੇ ਭਵਿੱਖ ਬਣਾਉਣਾ, ਹੋਰ ਭਵਿੱਖ ਕਦੋਂ ਬਣਾਉਣਾ? ਸੱਠ ਸਾਲ ਬਾਅਦ ਥੋੜੀ ਬਣਾਉਣਾ ਜੀ ਆਪਾਂ ਭਵਿੱਖ।
ਜੀ।
ਤੇ ਜਿਹੜੀ ਰਹੀ ਸੀਨੀਅਰ ਲੀਡਰਸ਼ਿਪ ਦੀ ਗੱਲ, ਮੈਡਮ, ਉਹ ਨਕਾਰੀ ਗਈ ਹੈ। ਮੈਂ ਤੁਹਾਨੂੰ ਸਪਸ਼ਟ ਕਹਿ ਦਿਆਂ, Public has denied the request of the senior leaderships leadership in any party.
ਬਿਲਕੁਲ ਸੱਚ ਹੈ।
Public ਚਾਹੁੰਦੀ ਹੈ ਨੌਜਵਾਨ ਜਿਹੜੇ ਭੱਜ ਕੇ ਆ ਕੇ ਟ੍ਰੈਫਿਕ ਕਢਾਉਣ।
ਬਿਲਕੁਲ।
ਮੈਂ ਉਹ ਬੰਦਾ ਜੀ, ਹੁਣੇ ਲਾਈਟ ਬੰਦ ਹੋ ਜਵੇ ਮੇਰੇ ਚੌਂਕ 'ਚ, ਸਾਰਾ ਸ਼ਹਿਰ ਜਾਂਦਾ, ਟ੍ਰੈਫਿਕ ਆਪ ਗਰਮੀ 'ਚ ਖੜ ਕੇ ਕਢਾਉਂਦੇ ਰਹਿੰਦੇ ਆ।
ਜੀ।
ਪਾਣੀ ਦੀ ਨਿਕਾਸੀ ਦੇ ਲਈ ਆ ਸਾਡੇ ਆਸ਼ੂ ਜੀ ਨੇ ਆ ਸਮਾਰਟ ਸਿਟੀ ਬਣਾਇਆ ਸੀਗਾ, ਬੇੜਾ ਗਰਕ ਕਰਤਾ ਸੀ ਸਮਾਰਟ ਸਿਟੀ ਦਾ। ਆ ਅੰਡਰ ਪਾਸਿਸ ਚੋਂ ਤੁਸੀਂ ਪੱਤਰਕਾਰ ਸਾਹਿਬਾਨ ਦੇਖੋ, ਆ ਮੀਂਹ ਹੁਣ ਪੈਣੇ ਆ, ਤੁਹਾਨੂੰ ਸਾਡੀਆਂ ਧੀਆਂ ਭੈਣਾਂ ਨੂੰ ਆਪਦੇ ਪਹੁੰਚੇ ਚੱਕ ਕੇ, ਬਜ਼ੁਰਗਾਂ ਨੂੰ ਪਾਣੀ ਚੋਂ ਲੰਘਣਾ ਪੈਣਾ। ਕੀ ਸਮਾਰਟ ਸਿਟੀ ਬਣਾਇਆ? ਅਸੀਂ ਬੋਲਦੇ ਰਹੇ ਹਾਂ, ਟ੍ਰੈਫਿਕ ਲਾਈਟਾਂ ਚਲਾਉਣ ਤੱਕ, ਅੰਡਰ ਪਾਸਿਸ ਚਲਾਉਣ ਲਈ ਧਰਨੇ ਲਾਉਂਦੇ ਰਹੇ ਹਾਂ ਜੀ ਧੁੱਪੇ ਬਹਿ ਬਹਿ।
ਜੀ।
ਮੈਨੂੰ ਦੱਸਣ ਕਿਹੜੇ ਸੀਨੀਅਰ ਨੇ ਲਾਏ ਨੇ?
ਜੀ।
ਸੋ ਤਾਂ ਕਰਕੇ ਮੈਂ ਜਿਹੜੀਆਂ ਮੇਰੀਆਂ ਮੰਗਾਂ ਨੇ, ਅ, ਠੀਕ ਹੈ, ਇਮੀਗ੍ਰੇਸ਼ਨ ਏਜੰਟਾਂ ਨਾਲ ਲੜਾਈ ਮੇਰੀ ਐਡੀ ਵੱਡੀ ਹੈ, ਕਰੋੜਾਂ ਰੁਪਈਏ ਮੈਂ ਪਿਛਲੇ ਪ- ਕੁਝ ਸਾਲਾਂ 'ਚ ਕਢਾਤੇ ਨੇ।
ਬੜੇ ਇਸ਼ੂਜ਼ ਨੇ, ਅਸੀਂ ਕੰਮ ਕੀਤੇ ਨੇ, ਉਸੇ ਸਿਰ ਤੇ ਕਹਿੰਦੇ ਆ ਭਾਈ ਵੀ ਨੌਜਵਾਨਾਂ ਨੂੰ ਅੱਗੇ ਲਿਆਓ, ਨੌਜਵਾਨਾਂ ਨੂੰ ਅੱਗੇ ਲਿਆਓ, ਯੂਥ ਅੱਗੇ। ਯੂਥ ਨੂੰ ਤਾਂ ਇਹ ਕਹਿੰਦੇ ਨੇ ਝੰਡੇ ਤੇ ਡੰਡੇ ਫੜੀ ਰੱਖਣਾ।
ਬਿਲਕੁਲ।
ਸਾਡੇ ਕਈ ਭੱਜ ਪੁੱਜ ਗਏ ਯੂਥ ਅਕਾਲੀ ਦਲ ਵਾਲੇ।
ਹੂੰ ਬਿਲਕੁਲ।
ਅੱਛਾ, ਕਈ ਤਾਂ ਲਾਲਚ ਨੂੰ ਚਲੋ ਭੱਜ ਗਏ ਸਰਕਾਰਾਂ ਦੇ, ਕਈ ਇਸ ਕਰਕੇ ਭੱਜ ਗਏ ਵੀ ਉਹਨਾਂ ਨੂੰ ਅੱਗੇ ਹੀ ਨਹੀਂ ਆਉਣ ਦਿੱਤਾ ਜਾ ਰਿਹਾ।
ਬਿਲਕੁਲ ਸੱਚ ਹੈ। ਹੂੰ।
ਉਹ ਤਾਂ ਨਹੀਂ ਆਉਣ ਦਿੱਤਾ ਜਾ ਰਿਹਾ ਵੀ ਇਹ ਅੱਗੇ ਆ ਗਏ ਤਾਂ ਸਾਡੀ ਦੁਕਾਨਦਾਰੀ ਬੰਦ ਹੋ ਜੂ।
ਜੀ। ਹੂੰ।
ਇਹ ਬੜਾ ਬੜੇ ਵੱਡੇ ਚੇਂਜਸ ਦੀ ਲੋੜ ਆ। ਤੁਸੀਂ ਬੀਜੇਪੀ ਦਾ ਸੈਂਟਰ ਲੈਵਲ ਦੇਖ ਲਓ, ਸਾਰੇ ਮਿਨਿਸਟਰਸ ਉਹਨਾਂ ਦੇ ਮਿਡਲ ਏਜਸ ਦੇ ਨੇ।
ਜੀ। ਹੂੰ। ਸਰ, ਇੱਕ ਇੱਕ ਸਮਾਂ ਸੀ ਜਦੋਂ ਅਕਾਲੀ ਦਲ ਦਾ ਗ੍ਰਾਫ ਬਿਲਕੁਲ ਹਾਈ ਰੈਂਕ ਤੇ ਸੀ, ਟੌਪ ਥ੍ਰੀ ਪਾਰਟੀ ਦੇ ਵਿੱਚ ਉਹ ਆਉਂਦਾ ਸੀ, ਤੇ ਅੱਜ ਦੇ ਟਾਈਮ 'ਚ ਜਿਵੇਂ ਤੁਸੀਂ ਕਿਹਾ, ਇਹਨਾਂ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਨਕਾਰੀ ਜਾ ਚੁੱਕੀ ਹੈ।
ਔਰ
ਹੁਣ ਇੱਕੋ ਇੱਕ ਚਾਰਾ ਬਚ ਸਕਦਾ ਹੈ ਇਹ ਪਾਰਟੀ ਨੂੰ ਬਚਾਉਣ ਦਾ ਕਿ ਨਵੇਂ ਚਿਹਰੇ ਸਾਹਮਣੇ ਆਉਣ, ਬਸ ਇਹੀ ਕਹਿ ਸਕਦੇ ਆਪਾਂ।
ਉਹਦਾ ਇੱਕ ਰੀਜ਼ਨ ਹੈ ਮੈਡਮ, ਇੱਕ ਇੰਗਲਿਸ਼ ਦੀ ਕਹਾਵਤ ਹੈ, ਕਹਿੰਦੇ "Your tomorrow is depends what you have done today."
ਜੀ। ਜੀ।
ਠੀਕ ਹੈ, ਤੁਹਾਡਾ ਕੱਲ ਨਿਰਭਰ ਕਰਦਾ ਤੁਸੀਂ ਅੱਜ ਕੀ ਕੀਤਾ।
ਹੂੰ।
ਆ ਮੇਰੇ ਨਾਲ ਮੇਰੀ ਟੀਮ 'ਚ ਮੇਰੇ EMPLOYEES ਨੇ ਨਾ ਜਿਹੜੇ, ਇਹਨਾਂ ਨੂੰ ਕਹਿ ਦਈਏ ਨਾ ਗੱਡੀ 'ਚੋਂ ਫਲਾਣੀ ਚੀਜ਼ ਲਿਆਉਣੀ ਹੈ, ਇਹ ਭੱਜੇ ਜਾਂਦੇ ਨੇ, ਭੱਜੇ ਆਉਂਦੇ ਨੇ।
ਜੀ।
ਇਹੀ ਮੇਰੇ ਕੋਲੇ ਪੰਜਾਹ ਸਾਲ ਦਾ ਬੰਦਾ ਮੇਰੀ ਟੀਮ 'ਚ ਹੋਊਗਾ, ਸੱਠ ਸਾਲ ਦਾ ਹੋਊਗਾ, ਤੇ ਉਹ ਗੱਡੀ 'ਚੋਂ ਕਾਗਜ਼ ਕੱਢਣ ਨੂੰ ਹੀ ਉਹਨੂੰ ਤਿੰਨ ਮਿੰਟ ਲੱਗ ਜਾਣੇ।
ਹੂੰ।
ਇਹ ਨਹੀਂ ਅਸੀਂ ਕਹਿੰਦੇ ਕਿ ਬਜ਼ੁਰਗ ਮਾੜੇ ਨੇ, ਸਾਡੇ ਘਰਾਂ 'ਚ ਵੀ ਬਜ਼ੁਰਗ ਬੈਠੇ ਨੇ ਭਾਈ, ਪਰ ਲੜਾਈ ਦਾ ਇੱਕ ਡਿਫਰੈਂਟ ਵੇਰੀਐਂਟ ਹੈ।
ਹੂੰ। ਬਿਲਕੁਲ।
ਇੱਕ ਲੜਾਈ ਹੈ ਸਿਧਾਂਤਾਂ ਦੀ, ਇੱਕ ਲੜਾਈ ਹੈ ਤੁਹਾਡੀ ਸੜਕਾਂ ਦੀ, ਦੋਵਾਂ 'ਚ ਫਰਕ ਹੈ।
ਹੂੰ।
ਔਰ ਜਿਹੜੀ ਨਕਾਰਿਆਂ ਦੀ ਗੱਲ ਕੀਤੀ ਹੈ ਜੀ, not only in our party, senior leadership.
ਜੀ।
ਹੁਣ ਤੁਸੀਂ ਅਕਾਲੀ ਦਲ ਦੀ ਗੱਲ ਕਰ ਲਓ, ਲੈ ਮੈਂ ਤੁਹਾਨੂੰ ਠੋਕ ਕੇ ਕਹਿਣਾ, ਸੁਖਬੀਰ ਜੀ ਤੋਂ ਇਲਾਵਾ ਕੋਈ ਪ੍ਰਧਾਨਗੀ ਚਲਾ ਕੇ ਦਿਖਾ ਦੇਵੇ, ਕੋਈ ਦਿਖਾ ਦੇਵੇ।
ਹੂੰ। ਜੀ।
ਸਾਡੇ ਭੂੰਦੜ ਸਾਹਿਬ ਨੇ ਉਹਨਾਂ ਨੂੰ ਵਰਕਿੰਗ ਪ੍ਰੈਜ਼ੀਡੈਂਟ ਲਾਇਆ, ਬਹੁਤ ਹੀ ਬਹੁਤ ਹੀ ਤਜਰਬੇਕਾਰ ਸਾਡੇ ਉਹ ਸੀਨੀਅਰ ਨੇ, ਪਰ ਜੇ ਸੋਚਣ ਕਿ ਸੁਖਬੀਰ ਜੀ ਵਾਂਗੂ ਉਹ ਭੱਜ ਦੌੜ ਕਰ ਸਕਦੇ ਨੇ, ਤੇ ਕਾਂਟ।
ਹੂੰ।
ਇਹ ਯੂਨੀਵਰਸਲ ਲਾਅ ਹੈ। ਹੁਣ ਤੁਸੀਂ ਹੋ, ਤੁਹਾਡੀ ਏਜ ਸਪੋਜ਼ ਜੋ ਵੀ ਹੈ, ਤੁਹਾਡੇ ਤੋਂ ਪੰਦਰਾਂ ਵੀਹ ਇਅਰਸ ਮੋਰ ਐਲਡਰ ਲੇਡੀ ਨੂੰ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਜਾਏ, she will not perform.
ਹੂੰ। ਜੀ।
ਉਹੀ ਕੁਝ ਹੁਣ ਹੋ ਰਿਹਾ ਸਾਡੀ ਪਾਰਟੀ 'ਚ।
ਪਰ ਸਰ, ਅਕਸਰ ਸੂਤਰਾਂ ਦੇ ਮੁਤਾਬਿਕ ਇਹ ਵੀ ਸੁਣਨ ਨੂੰ ਮਿਲਦਾ ਹੈ ਕਿ ਲੋਕ ਕਹਿੰਦੇ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਪਾਰਟੀ ਦਾ ਰੈ- ਰੈਂਕ ਜਿਹੜਾ ਸੀ ਬਹੁਤ ਹਾਈ ਲੈਵਲ ਤੇ ਸੀ, ਉਹਨਾਂ ਨੇ ਕੰਮ ਬਹੁਤ ਕੀਤੇ ਸੀ, ਪਰ ਹੁਣ ਜਦੋਂ ਦੇ ਸੁਖਬੀਰ ਬਾਦਲ ਆਏ ਨੇ ਉਸ ਤੋਂ ਬਾਅਦ ਜਿਹੜੀ ਮਾ- ਜਿਹੜੀ ਇਹ ਪਾਰਟੀ ਹੈ ਉਹ ਬਿਲਕੁਲ ਡਾਵਾਂਡੋਲ ਹੋ ਗਈ, ਥੱਲੇ ਜਾ ਰਹੀ ਹੈ।
ਮੈਂ ਤਾਂ ਨਹੀਂ, ਮੈਂ ਤੁਹਾਨੂੰ ਕਲੀਅਰ ਵੀ ਕਰਨਾ ਚਾਹੁੰਦਾ, ਬੜਾ ਅੱਛਾ ਸਵਾਲ ਹੈ।
ਮੰਨਦੇ ਹੋ ਇਸ ਚੀਜ਼ ਨੂੰ ਤੁਸੀਂ? ਜੀ। ਹੂੰ।
ਇੱਕ ਨਾ ਰਾਏ ਤਿਆਰ ਕੀਤੀ ਜਾਂਦੀ ਹੈ।
ਜੀ।
ਬਾਦਲ ਸਾਹਿਬ ਵੇਲੇ ਨਾ ਜਿਹੜੇ ਪੁਰਾਣੇ ਸਾਡੇ ਸੀਨੀਅਰ ਸਾਹਿਬਾਨ ਸੀਗੇ ਨਾ, ਉਹਨਾਂ ਨੂੰ ਇੱਕ ਸ਼ਰਮ ਸੀ। ਸੁਣ ਲਓ ਮੇਰੀ ਗੱਲ, ਸ਼ਰਮ ਕੀ ਸੀ ਕਿ ਇਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਮਿਨਿਸਟਰੀਆਂ ਲਈਆਂ।
ਹੂੰ। ਹੂੰ।
ਉਹ ਕੋਈ ਉਹ ਇਹ ਨਹੀਂ ਕਿ ਉਹ ਸੁਖਬੀਰ ਤੋਂ ਖਫਾ ਨੇ, ਉਹਨਾਂ ਨੇ ਮਿਨਿਸਟਰੀਆਂ ਭੋਗੀਆਂ ਹੋਈਆਂ, ਸੁਖਬੀਰ ਜੀ ਦਾ ਕੋਈ ਕਸੂਰ ਨਹੀਂ।
ਜੀ।
ਕਿਹੜਾ ਪਾਰਟੀ ਪ੍ਰਧਾਨ ਚਾਹੁੰਦਾ ਮੇਰੀ ਪਾਰਟੀ ਖਤਮ ਹੋ ਜਾਏ?
ਬਿਲਕੁਲ।
ਤੁਸੀਂ ਪਾਰਟੀ ਪ੍ਰਧਾਨ ਐਡਾ ਵੱਡੀ ਛੱਡੋ ਜੀ, ਆ ਕਿਸੇ ਨੇ ਇੰਨੀ ਕੁ ਐਨ ਜੀ ਓ ਬਣਾਈ ਹੋਵੇ, ਉਹ ਨਹੀਂ ਚਾਹੁੰਦਾ ਮੇਰੀ ਐਨ ਜੀ ਓ ਖਤਮ ਹੋ ਜਾਏ।
ਹੂੰ
ਇਹ ਤਾਂ ਇੱਕ ਪ੍ਰਸਕ੍ਰਿਪਸ਼ਨ ਤਿਆਰ ਕੀਤੀ ਗਈ ਆ। ਉਹ ਕਾਹਦੀ, ਮੈਂ ਦੱਸ ਦਿੰਦਾ ਜੀ। ਜਿਨ੍ਹਾਂ ਨੇ ਮਿਨਿਸਟਰੀਆਂ ਭੋਗੀਆਂ, ਅੱਜ ਉਹ ਬੀਜੇਪੀ ਦੀ ਛਤਰੀ ਦੇ ਹੇਠ ਸੈਂਟਰ ਦੀ, ਉਹ ਲੋਕਾਂ ਨੇ ਮੂੰਹ ਵਟਿਆ।
ਹੂੰ ਹੂੰ
ਐਕਚੁਅਲੀ ਉਹਨਾਂ ਨੇ ਚੀਟ ਕੀਤਾ। ਸੁਖਬੀਰ ਜੀ ਨੇ ਉਹਨਾਂ ਨੂੰ ਚੁੰਡੀਆਂ ਮਾਰੀਆਂ।
ਹੂੰ
ਕੀ ਕਿਹਾ ਸੁਖਬੀਰ ਜੀ ਨੇ? They have not done anything bad. ਉਹਨਾਂ ਨੇ ਬਾਦਲ ਸਾਹਿਬ ਵੇਲੇ ਉਹਨਾਂ ਨੂੰ ਸ਼ਰਮ ਸੀ ਕਿ ਬਾਦਲ ਸਾਹਿਬ ਬੈਠੇ ਨੇ, ਉਹਨਾਂ ਦੇ ਰਾਜ ਵਿੱਚ ਮਿਨਿਸਟਰੀਆਂ ਲਈਆਂ ਦੋ ਦੋ ਚਾਰ ਚਾਰ।
ਹੂੰ
ਸੁਖਬੀਰ ਜੀ ਨੂੰ ਜਦੋਂ ਬਾਦਲ ਸਾਹਿਬ ਵੱਡੇ ਚਲੇ ਗਏ, ਅਗਲੇ ਕਹਿੰਦੇ ਸੁਖਬੀਰ ਤੋਂ ਅਸੀਂ ਕੀ ਕਰਾਉਣਾ, ਕਾਰਨ ਸਰਕਾਰ ਨਹੀਂ ਹੈ।
ਜੀ ਹੂੰ
ਤੇ ਮੈਂ ਉਹੀ ਤਾਂ ਕਹਿਣਾ, ਇਹਨਾਂ ਵਰਗੇ ਸਾਰੇ ਭੱਜੇ ਵਾਪਸ ਆਉਣਗੇ ਜਦੋਂ ਸਰਕਾਰ ਆ ਗਈ।
ਹੂੰ
ਤੇ ਸਰਕਾਰ ਆਉਣ ਲਈ ਸਾਨੂੰ ਸਾਡੀ ਫੌਜ ਨਵੀਂ ਤਿਆਰ ਕਰਨੀ ਪੈਣੀ ਹੈ, ਜਿਹੜੀ ਭੱਜ ਭੱਜ ਲੋਕਾਂ ਦੇ ਘਰਾਂ 'ਚ ਜਾਵੇ, ਹਾਂਜੀ ਭਾਈ ਸੇਵਾ ਦੱਸੋ, ਹਾਂਜੀ।
ਹੂੰ
ਇੱਥੇ ਸਾਡੇ ਲੀਡਰ ਸਾਹਿਬਾਨ ਇਦਾਂ ਦੇ ਨੇ, ਉਹਨਾਂ ਦੇ ਘਰ ਕੋਈ ਭੱਜ ਕੇ ਚੱਲ ਜਵੇ, ਉਹ ਕਮਰੇ 'ਚੋਂ ਬਾਹਰ ਨਹੀਂ ਨਿਕਲਦੇ, ਬਾਹਰ ਕੁਰਸੀਆਂ ਤੇ ਵਿਚਾਰੇ ਬਹਿ ਬਹਿ ਮੁੜੇ ਆਉਂਦੇ ਨੇ।
ਹੂੰ ਜੀ
ਆਪਾਂ ਬਦਲਾਵ ਤਾਂ ਲਿਆਉਂਦੇ ਨਹੀਂ ਪਏ ਜੀ। ਹੈ ਜੀ, ਆਪਾਂ ਰੋਜ਼ ਕੱਪੜੇ ਨਾ ਬਦਲੀਏ ਨਾ ਜੀ, ਤਾਂ ਤੀਏ ਦਿਨ ਆਪਾਂ ਨੂੰ ਇਰੀਟੇਸ਼ਨ ਹੋਣ ਲੱਗ ਜਾਂਦੀ ਵੀ ਅੱਜ
ਸਰ, ਬਦਲਾਵ ਤਾਂ ਲਿਆਂਦਾ ਸੀ ਲੋਕਾਂ ਨੇ, ਉਹਨ ਉਹੀ ਬਦਲਾਵ ਤੋਂ ਵੀ ਤੰਗ ਹੋ ਗਏ। ਆਮ ਆਦਮੀ ਪਾਰਟੀ ਦੀ ਗੱਲ ਕਰ ਰਹੀ ਹਾਂ। ਅਗਰ ਬਾਕੀ ਪਾਰਟੀਆਂ ਦੀ ਵੀ ਗੱਲ ਕੀਤੀ ਜਾਵੇ ਤੇ ਹੁਣ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜਿਹੜੀ ਅਕਾਲੀ ਦਲ ਪਾਰਟੀ ਹੈ, ਉਹਨਾਂ ਦੇ ਟਾਈਮ ਤੇ ਹੀ ਨਸ਼ਾ ਸਭ ਤੋਂ ਜ਼ਿਆਦਾ ਪ੍ਰਫੁੱਲਤ ਹੋਇਆ ਸੀ। ਅੱਜ ਜੋ ਕੈਂਪੇਨਿੰਗ ਕੇਜਰੀਵਾਲ ਔਰ ਭਗਤ ਸਿੰਘ ਭਗਵੰਤ ਸਿੰਘ ਮਾਨ ਕਰ ਰਹੇ ਨੇ।
ਮੈਂ ਮੈਂ ਤੁਹਾਨੂੰ ਹੀ ਦੱਸ ਰਿਹਾ ਸੀ, ਇਹਨੇ ਇੱਕ ਨਾ ਉਹ ਖਾਕਾ ਤਿਆਰ ਕੀਤਾ ਜਾਂਦਾ, basically nothing else. They are the big powers whose are not in the favour of Akali Dal. ਆਪ ਸਾਡੇ ਮਨਜਿੰਦਰ ਸਿਰਸੇ ਹੋਣੀ ਸੀਗੇ, ਇਹਨਾਂ ਨੇ ਸੁਖਬੀਰ ਜੀ ਦੇ ਰਾਜ ਵਿੱਚ ਕਿੱਡੇ ਕਿੱਡੇ ਵੱਡੇ ਅਹੁਦਿਆਂ ਦਾ ਆਨੰਦ ਮਾਣਿਆ।
ਹੂੰ
ਹੁਣ ਬੀਜੇਪੀ 'ਚ ਬੈਠੇ ਨੇ, ਇਹ ਉਹੀ ਕੁਛ ਕਰੀ ਜਾਂਦੇ ਨੇ।
ਹੂੰ ਜੀ
ਰਹੀ ਗੱਲ ਨਸ਼ੇ ਦੀ, ਗੱਲ ਜਿਹੜੀ ਹੈ ਨਾ ਮੈਡਮ, ਇੱਕ ਨਾ ਟਾਈਮ ਹੁੰਦਾ, ਮੈਂ ਤੁਹਾਨੂੰ ਦੱਸਦਾ।
ਹੂੰ
ਇੱਕ ਉਹ ਅਨਫੋਰਚੂਨੇਟਲੀ ਦੇਖੋ, ਇੱਕ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ, ਇੱਕ ਨਸ਼ਿਆਂ ਦਾ ਟੈਗ, ਇਹ ਦੋ ਟੈਗਸ ਸੀ ਨਾ ਜਿਹੜੇ, ਇਹਨਾਂ ਨੇ ਸਾਡੀ ਪਾਰਟੀ ਨੂੰ ਬਹੁਤ ਡੈਮੇਜ ਕੀਤਾ।
ਹੂੰ ਜੀ ਬਿਲਕੁਲ ਜੀ
ਔਰ ਉਹ ਡੈਮੇਜ ਇਸ ਕਰਕੇ ਹੋਈ ਸਾਡੀ ਪਾਰਟੀ, ਸੌ ਵਾਰ ਝੂਠ ਬੋਲੋ ਨਾ ਤੇ ਉਹ ਝੂਠ ਵੀ ਸੱਚ ਲੱਗਣ ਲੱਗ ਜਾਂਦਾ, ਠੀਕ ਹੈ।
ਹੂੰ
ਔਰ ਤੁਹਾਨੂੰ ਲੱਗਦਾ ਹੈ ਵੀ ਕੋਈ ਵੀ ਧਰਮ ਦਾ ਬੰਦਾ, ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ, ਈਸਾਈ ਹੈ, ਉਹ ਹੁਣ ਸੁਖਬੀਰ ਜੀ ਦੀ ਗੱਲ ਕਰਦੇ ਆ, ਕੀ ਉਹ ਬੇਅਦਬੀਆਂ ਕਰਾਉਣਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ, ਬੀਇੰਗ ਅ ਸਿੱਖ?
ਹੂੰ
ਮੈਂ ਕਹਿੰਦਾ ਜੀ, ਐਡਾ ਵੱਡਾ ਭੈ ਹਰ ਇੱਕ ਨੂੰ ਹੁੰਦਾ ਹੈ ਜੀ। ਇਹ ਤਾਂ ਇੱਕ ਪ੍ਰਸਕ੍ਰਿਪਸ਼ਨ ਤਿਆਰ ਕੀਤੀ ਗਈ, ਸੌ ਚੋਂ ਅੱਸੀ ਚੰਗੇ ਨੇ ਤਾਂ ਵੀਹ ਮਾੜੇ ਵੀ ਹੁੰਦੇ ਨੇ, ਪਰ that not mean party ਇਹ ਕੁਝ ਕਰਾਉਂਦੀ ਪਈ ਤਾਂ ਹੁਣ ਕਿਹੜਾ ਘਟ ਗਿਆ? ਸਰਕਾਰਾਂ ਨੂੰ ਨਸ਼ਾ ਖਤਮ ਕਰਨ ਲਈ ਰੈਲੀਆਂ ਤੇ ਕਿੰਨਾ ਕੁਝ ਕਰਨਾ ਪੈ ਰਿਹਾ। ਔਰ ਮੈਂ ਵੈਸੇ ਇੱਕ ਗੱਲ ਤੁਹਾਨੂੰ ਵੀਡੀਓ 'ਚ ਬੜੀ ਕਲੀਅਰ ਕਰ ਦੇਣਾ ਚਾਹੁੰਦਾ, ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਇਸ ਗੱਲ ਲਈ ਐਪਰੀਸ਼ੀਏਟ ਕਰਦਾ, ਬਿਲਕੁਲ ਸਪਸ਼ਟ, out of the party line, ਉਹਨਾਂ ਦੀ ਸਰਕਾਰ ਦੇ ਵਿੱਚ ਤਹਿਸੀਲਦਾਰਾਂ ਨੂੰ ਵਾਪਸ ਕੁਰਸੀਆਂ ਦੇ ਮੂੰਹ ਮੋੜ ਕੇ ਬਹਾਇਆ ਬਹਾਇਆ ਉਸ ਬੰਦੇ ਨੇ ਸਟੈਂਡ ਸਪਸ਼ਟ ਲਏ, ਨਸ਼ਿਆਂ ਲਈ ਬਲਡੋਜ਼ਰ ਚੱਲੇ, ਆਪਣੇ ਹੀ ਪੁਲਿਸ ਮੁਲਾਜ਼ਮ ਫੜ ਫੜ ਅੰਦਰ ਦੇ ਰਹੇ ਨੇ।
ਹੂੰ ਜੀ। ਬਟ ਉਹ ਕਹਿੰਦੇ ਛੋਟੀ ਮੱਛਲੀਆਂ ਨੂੰ ਫੜਿਆ ਜਾ ਰਿਹਾ, ਵੱਡੀਆਂ ਨੂੰ ਨਹੀਂ ਫੜਿਆ ਜਾ ਰਿਹਾ।
ਛੋਟੀਆਂ ਤੋਂ ਆਪੇ ਵੱਡੀਆਂ ਫੜੀਆਂ ਜਾਣਗੀਆਂ ਜੀ।
ਹੂੰ
Once we caught the victim, victim ਆਪੇ ਅਕਿਊਜ਼ਡ ਦੱਸ ਦਿੰਦਾ ਵੀ ਭਾਈ ਕਿਹੜਾ।
ਜੀ।
ਪਰ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ, out of the party line government has done this good job.
ਜੀ।
ਉਹ ਭਗਵੰਤ ਮਾਨ ਸਰਕਾਰ ਜੇ ਕਰ ਰਹੀ ਹੈ ਨਾ, ਤੇ ਮੈਂ ਕਹਿੰਦਾ ਜੀ ਉਹ ਚੰਗੀ ਗੱਲ ਹੈ, ਨੌਜਵਾਨਾਂ ਦੀ ਜ਼ਿੰਦਗੀ ਨੂੰ ਬਚਾ ਰਹੇ ਨੇ ਜੀ।
ਹੂੰ
ਪਿਛਲੀ ਕਾਂਗਰਸ ਦੀ ਸਰਕਾਰ ਰਹੀ ਹੈ, ਆਸ਼ੂ ਜੀ ਸਾਡੇ ਮੰਤਰੀ ਰਹੇ ਨੇ, ਇਹਨਾਂ ਨੇ ਨੇਰੀ ਲਿਆਤੀ।
ਹੂੰ
ਆਪਾਂ ਅਸੀਂ ਇੱਧਰੋਂ ਉੱਧਰੋਂ ਕਿੱਡੇ ਕਿੱਡੇ ਸਕੈਮਸ ਆਏ ਨੇ।
ਹੂੰ
ਤੇ ਮੇਰਾ ਖਿਆਲ ਹੈ ਵੀ ਇਸ ਸਰਕਾਰ ਦੇ ਵਿੱਚ ਅਜੇ ਪੰਜਾਬ ਦੇ ਵਿੱਚ ਸਾਡੇ ਐਮਐਲਏ ਨੇ ਲੁਧਿਆਣੇ ਤੁਰੇ ਫਿਰਦੇ, ਇਹਨਾਂ ਚੋਂ ਕਿਸੇ ਦਾ ਕੋਈ ਇਹੋ ਜਿਹਾ ਤਾਂ ਨਹੀਂ ਸੁਣਿਆ ਭਾਈ ਵੀ ਜਿਹਦੇ ਮਗਰ ਵਿਜੀਲੈਂਸ।
ਹੂੰ
ਸੋ ਗਵਰਨਮੈਂਟ ਜੇ ਕੋਈ ਚੰਗਾ ਕਰਦੀ ਹੈ, ਸਾਨੂੰ ਕਹਿਣਾ ਚਾਹੀਦਾ। ਉਹ ਇਹਨਾਂ ਦਾ ਕੈਂਡੀਡੇਟ ਹੈ ਸੰਜੀਵ ਅਰੋੜਾ, ਬਿਜ਼ਨਸਮੈਨ ਬੰਦਾ, ਜਿਹੜਾ ਪਹਿਲਾਂ ਹੀ ਘਰੋਂ ਰੱਜਿਆ ਹੋਇਆ, ਉਹ ਡਾਕੇ ਥੋੜੀ ਮਾਰੂ ਹੈ।
ਜੀ। ਜੀ ਸੱਚ।
ਆਸ਼ੂ ਜੀ ਦੇ ਨਾਂ ਤੇ ਕਿੱਡੇ ਕਿੱਡੇ ਲੇਬਲਸ ਲੱਗੇ ਨੇ ਯਾਰ ਹੈ ਆ, ਫਿਰ ਉਹਨੂੰ ਟਿਕਟ ਦੇਤੀ ਆਸ਼ੂ ਜੀ ਨੂੰ, ਭਾਵੇਂ ਮੇਰਾ ਵੱਡਾ ਭਰਾ ਹੈ, ਮੇਰਾ ਮਿੱਤਰ ਹੈ।
ਹੂੰ
ਕਹਿਣ ਤੋਂ ਭਾਵ Sanjeev Arora is a big businessman already.
ਜੀ।
Surety surety ਇਸ ਗੱਲ ਦੀ ਹੈ, ਸ਼ਿਓਰਟੀ ਇਸ ਗੱਲ ਦੀ ਹੈ ਕਿ ਐਟ ਲੀਸਟ ਜਿਹੜਾ ਬੰਦਾ ਪਹਿਲਾਂ ਹੀ ਮਲਟੀ ਮਿਲੀਨੀਅਰ ਦਾ ਬਿਜ਼ਨਸ ਕਰ ਰਿਹਾ ਹੈ, ਉਹ ਆ ਕੇ ਗਰੀਬਾਂ ਦੀਆਂ ਜੇਬਾਂ ਤਾਂ ਨਹੀਂ ਡੱਕੂ, ਉਹ ਉਹ ਸਕੈਮਸ ਤਾਂ ਨਹੀਂ ਕਰੂ।
ਜੀ।
ਉਹ
ਬਟ ਉਹਨਾਂ ਨੂੰ ਗਰੀਬਾਂ ਦੇ ਹੱਕਾਂ ਦਾ ਵੀ ਪਤਾ ਨਹੀਂ ਹੋ ਸਕਦਾ।
ਉਹ ਮੈਡਮ ਤਾਂ ਨਹੀਂ, ਉਹਨੂੰ ਉਹਦੀ ਫੀਲਡ ਨਹੀਂ ਸੀਗੀ, he is a businessman.
ਹੂੰ ਹੂੰ
ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਬੰਦਾ ਨੂੰ ਜਦੋਂ ਤਲਾਬ 'ਚ ਛੱਡੋ, ਸਾਰਾ ਕੁਝ ਸਿੱਖ ਜਾਂਦਾ ਬੰਦਾ।
ਜੀ।
ਹੁਣ ਤੁਰੇ ਹੀ ਫਿਰਦੇ ਨੇ ਪਾਰਕਾਂ 'ਚ।
ਜੀ।
ਸੋ ਸੰਜੀਵ ਅਰੋੜਾ ਉਹਨਾਂ ਦਾ ਇੱਕ ਵਧੀਆ ਇਮਾਨਦਾਰ ਬੰਦਾ, ਚੰਗਾ ਕੈਂਡੀਡੇਟ ਹੈ।
ਹੂੰ
ਮੇਰਾ ਖਿਆਲ ਹੈ ਵੀ ਉਹ ਮਾੜਾ ਨਹੀਂ ਹੈ। ਹਾਂ, ਮੈਂ ਪ੍ਰੋਮਿਸ ਇੰਨੀ ਗੱਲ ਦਾ ਕਰਦਾ, ਜੇ ਮੈਨੂੰ ਪਾਰਟੀ ਮੌਕਾ ਦਿੰਦੀ, ਹਾਰਾਂ ਜਿੱਤਾਂ ਬਾਅਦ ਦੀਆਂ, ਜਿਹੜਾ ਮੁਕਾਬਲਾ ਡਟ ਕੇ ਦਿਆਂਗੇ, ਭਾਵੇਂ ਉਹ ਧਨਾਢ ਨੇ, ਜਿੱਡੇ ਮਰਜ਼ੀ ਵੱਡੇ ਵਪਾਰੀ ਹੋਣ, ਭਾਵੇਂ ਅਸੀਂ ਕੁਛ ਨਾ ਹੋਈਏ ਉਹਨਾਂ ਮਗਰ ਸਾਹਮਣੇ।
ਹੂੰ ਹੂੰ
ਓਪਨਲੀ ਕਹਿਣਾ ਜੀ, ਵੀ ਸਾਡੇ ਫੀਲਡ 'ਚ ਆਉਣ ਨਾਲ ਜੇ ਸਾਡੀ ਜਿੱਤ ਪ੍ਰਮਾਤਮਾ ਨੇ ਲਿਖੀ ਹੋਈ ਠੀਕ ਹੈ, ਨਾ ਲਿਖੀ ਤਾਂ ਕਿਹਦੀ ਜਿੱਤ ਹਾਰ ਦੇ ਵਿੱਚ ਸਾਡਾ ਯੋਗਦਾਨ ਜ਼ਰੂਰ ਹੋਊ ਬਹੁਤ।
ਜੀ। ਸੋ ਜਸਪ੍ਰੀਤ ਸਿੰਘ ਹੌਬੀ ਨੇ ਕਿਹਾ ਕਿ ਅਗਰ ਪਾਰਟੀ ਹਾਈ ਕਮਾਂਡ ਔਰ ਸੀਨੀਅਰ ਲੀਡਰਸ਼ਿਪ ਵੱਲੋਂ ਇਹਨਾਂ ਨੂੰ ਚੁਣਿਆ ਜਾਂਦਾ ਹੈ ਤੇ ਇਹ ਆਪਣੀ ਤਨਦੇਹੀ ਦੇ ਨਾਲ ਬਿਲਕੁਲ ਲੜਨਗੇ ਔਰ ਆਪਣੀ ਪਾਰਟੀ ਦੇ ਲਈ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਸੋ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਨੂੰ ਇਹ ਅ, ਟਿਕਟ ਮਿਲਦੀ ਹੈ ਕਿ ਨਹੀਂ ਮਿਲਦੀ। ਤੇ ਵੈਸੇ ਵੀ ਇਹ ਸੋਸ਼ਲ ਵਰਕ ਬਹੁਤ ਸਾਰਾ ਕਰਦੇ ਨੇ ਤੇ ਆਉਣ ਵਾਲੇ ਲੋਕ ਦਿਨਾਂ ਦੇ ਵਿੱਚ ਲੋਕਾਂ ਨੂੰ ਵੀ ਇਹਨਾਂ ਦਾ ਭਰਵਾਂ ਹੁੰਗਾਰਾ ਮਿਲ ਸਕਦਾ ਹੈ ਕਿ ਅਗਰ ਇਹਨਾਂ ਨੂੰ ਟਿਕਟ ਮਿਲਦੀ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ? ਅਗ ਇਹਨਾਂ ਦੇ ਵਿਚਾਰਾਂ ਦੇ ਨਾਲ ਤੋਂ ਸਹਿਮਤ ਹੋ ਤਾਂ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ ਇਦਾਂ ਦੇ ਹੋਰ ਅਪਡੇਟਸ ਦੇ ਨਾਲ, ਬਨੇ ਰਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ।